ਸਰ, ਕੀ ਕਹਿਣਾ ਚਾਹੁੰਦਾ ਜੀ ਅਦਾਲਤ ਪੇਸ਼?
ਅੱਜ ਜਿਹੜਾ ਸਾਡੇ 65 ਨੰਬਰ ਮੁਕੱਦਮਾ ਦਰਜ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ, ਅਕਿਊਜ਼ ਸਾਡੇ ਕੋਲ ਪੁਲਿਸ ਰਿਮਾਂਡ ਤੇ ਚੱਲ ਰਿਹਾ ਸੀਗਾ। ਅੱਜ ਅਸੀਂ ਦੁਬਾਰਾ ਉਹਨੂੰ ਪੁਲਿਸ ਪੇਸ਼ ਕੀਤਾ ਹੈ ਤੇ ਮਾਣਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀ। ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਬਾਕੀ ਜਿਹੜੀ ਫਰਦਰ ਅਸੀਂ ਇਨਵੈਸਟੀਗੇਸ਼ਨ ਪੁਲਿਸ ਰਿਮਾਂਡ ਦੌਰਾਨ ਕਰਾਂਗੇ।
ਪਿਛਲੇ ਦਿਨ ਰਿਮਾਂਡ ਵਿੱਚ ਦੱਸ
ਦੇਖੋ, ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਨਵੈਸਟੀਗੇਸ਼ਨ ਦੇ ਵਿਸ਼ਾ, ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੀ ਜਿਹੜੀ ਚੀਜ਼ਾਂ ਨੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਐਸ ਪਰ BNSS। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ and then we file the challan, ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੇ ਸ਼ੇਅਰ ਕਰਾਂਗੇ।
ਵਿਦੇਸ਼ੀ ਗਿਫਟ ਨੇ ਜਿਹੜੇ ਸੁਣਿਆ ਕਿ ਉਹ ਵੀ ਕੋਈ ਆਈ ਨਹੀਂ ਕਰ ਸਕਦੇ ਸਿੱਧੀ।
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀਆਂ ਨੇ, ਉਹ ਅਸੀਂ ਪ੍ਰੀਲਿਮਿਨਰੀ ਸਟੇਜ ਤੇ ਉਹਦੇ ਬਾਰੇ ਕਮੈਂਟ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ
ਦੂਸਰੇ ਵਿਅਕਤੀ ਕੋਈ ਆਪ ਗ੍ਰਿਫਤਾਰੀ?
ਕਰਾਂਗੇ। ਉਹਦੇ ਵਾਸਤੇ ਸਾਡੀਆਂ ਟੀਮ ਜਿਹੜੀ ਹੈਗੀਆਂ ਨੇ, ਰੇਡ ਵਾਸਤੇ ਲੱਗੀਆਂ।
ਤੇ ਚੰਡੀਗੜ੍ਹ ਤੋਂ ਟੀਮਾਂ ਵੀ ਜਾਂਚ ਕਰ ਰਹੀਆਂ?
ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਚੰਡੀਗੜ੍ਹ ਤੋਂ ਕੋਈ ਟੀਮ ਆਈ ਹੈ ਜਾਂਚ ਵਾਸਤੇ?
ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸੋ ਸਾਰੇ ਐਂਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਮੈਂ ਕਮੈਂਟ ਨਹੀਂ ਕਰ ਸਕਦਾ।
ਸਰ, ਕੀ ਕਹਿਣਾ ਚਾਹੁੰਦਾ ਜੀ ਅਦਾਲਤ ਪੇਸ਼?
ਅੱਜ ਜਿਹੜਾ ਸਾਡੇ 65 ਨੰਬਰ ਮੁਕੱਦਮਾ ਦਰਜ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ, ਅਕਿਊਜ਼ ਸਾਡੇ ਕੋਲ ਪੁਲਿਸ ਰਿਮਾਂਡ ਤੇ ਚੱਲ ਰਿਹਾ ਸੀਗਾ। ਅੱਜ ਅਸੀਂ ਦੁਬਾਰਾ ਉਹਨੂੰ ਪੁਲਿਸ ਪੇਸ਼ ਕੀਤਾ ਹੈ ਤੇ ਮਾਣਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀ। ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਬਾਕੀ ਜਿਹੜੀ ਫਰਦਰ ਅਸੀਂ ਇਨਵੈਸਟੀਗੇਸ਼ਨ ਪੁਲਿਸ ਰਿਮਾਂਡ ਦੌਰਾਨ ਕਰਾਂਗੇ।
ਪਿਛਲੇ ਦਿਨ ਰਿਮਾਂਡ ਵਿੱਚ ਦੱਸ
ਦੇਖੋ, ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਨਵੈਸਟੀਗੇਸ਼ਨ ਦੇ ਵਿਸ਼ਾ, ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੀ ਜਿਹੜੀ ਚੀਜ਼ਾਂ ਨੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਐਸ ਪਰ BNSS। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ and then we file the challan, ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੇ ਸ਼ੇਅਰ ਕਰਾਂਗੇ।
ਵਿਦੇਸ਼ੀ ਗਿਫਟ ਨੇ ਜਿਹੜੇ ਸੁਣਿਆ ਕਿ ਉਹ ਵੀ ਕੋਈ ਆਈ ਨਹੀਂ ਕਰ ਸਕਦੇ ਸਿੱਧੀ।
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀਆਂ ਨੇ, ਉਹ ਅਸੀਂ ਪ੍ਰੀਲਿਮਿਨਰੀ ਸਟੇਜ ਤੇ ਉਹਦੇ ਬਾਰੇ ਕਮੈਂਟ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ
ਦੂਸਰੇ ਵਿਅਕਤੀ ਕੋਈ ਆਪ ਗ੍ਰਿਫਤਾਰੀ?
ਕਰਾਂਗੇ। ਉਹਦੇ ਵਾਸਤੇ ਸਾਡੀਆਂ ਟੀਮ ਜਿਹੜੀ ਹੈਗੀਆਂ ਨੇ, ਰੇਡ ਵਾਸਤੇ ਲੱਗੀਆਂ।
ਤੇ ਚੰਡੀਗੜ੍ਹ ਤੋਂ ਟੀਮਾਂ ਵੀ ਜਾਂਚ ਕਰ ਰਹੀਆਂ?
ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਚੰਡੀਗੜ੍ਹ ਤੋਂ ਕੋਈ ਟੀਮ ਆਈ ਹੈ ਜਾਂਚ ਵਾਸਤੇ?
ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸੋ ਸਾਰੇ ਐਂਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਮੈਂ ਕਮੈਂਟ ਨਹੀਂ ਕਰ ਸਕਦਾ।
ਸਰ, ਕੀ ਕਹਿਣਾ ਚਾਹੁੰਦਾ ਜੀ ਅਦਾਲਤ ਪੇਸ਼?
ਅੱਜ ਜਿਹੜਾ ਸਾਡੇ 65 ਨੰਬਰ ਮੁਕੱਦਮਾ ਦਰਜ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ, ਅਕਿਊਜ਼ ਸਾਡੇ ਕੋਲ ਪੁਲਿਸ ਰਿਮਾਂਡ ਤੇ ਚੱਲ ਰਿਹਾ ਸੀਗਾ। ਅੱਜ ਅਸੀਂ ਦੁਬਾਰਾ ਉਹਨੂੰ ਪੁਲਿਸ ਪੇਸ਼ ਕੀਤਾ ਹੈ ਤੇ ਮਾਣਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀ। ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਬਾਕੀ ਜਿਹੜੀ ਫਰਦਰ ਅਸੀਂ ਇਨਵੈਸਟੀਗੇਸ਼ਨ ਪੁਲਿਸ ਰਿਮਾਂਡ ਦੌਰਾਨ ਕਰਾਂਗੇ।
ਪਿਛਲੇ ਦਿਨ ਰਿਮਾਂਡ ਵਿੱਚ ਦੱਸ
ਦੇਖੋ, ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਨਵੈਸਟੀਗੇਸ਼ਨ ਦੇ ਵਿਸ਼ਾ, ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੀ ਜਿਹੜੀ ਚੀਜ਼ਾਂ ਨੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਐਸ ਪਰ BNSS। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ and then we file the challan, ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੇ ਸ਼ੇਅਰ ਕਰਾਂਗੇ।
ਵਿਦੇਸ਼ੀ ਗਿਫਟ ਨੇ ਜਿਹੜੇ ਸੁਣਿਆ ਕਿ ਉਹ ਵੀ ਕੋਈ ਆਈ ਨਹੀਂ ਕਰ ਸਿੱਧੀ
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀਆਂ ਨੇ, ਉਹ ਅਸੀਂ ਪ੍ਰੀਲਿਮਿਨਰੀ ਸਟੇਜ ਤੇ ਉਹਦੇ ਬਾਰੇ ਕਮੈਂਟ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ।
ਉਸ ਲਈ ਵਿਅਕਤੀ ਕੋਈ ਆਪ ਗ੍ਰਿਫਤਾਰੀ?
ਉਹਦੇ ਵਾਸਤੇ ਸਾਡੀਆਂ ਟੀਮ ਜਿਹੜੀ ਹੈਗੀਆਂ ਨੇ, ਰੇਡ ਵਾਸਤੇ ਲੱਗੀਆਂ।
ਤੇ ਚੰਡੀਗੜ੍ਹ ਕੋਈ ਟੀਮਾਂ ਵੀ ਜਾਂਚ ਕਰ ਰਹੀਆਂ?
ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਚੰਡੀਗੜ੍ਹ ਤੋਂ ਕੋਈ ਟੀਮ ਆਈ ਹੈ ਜਾਂਚ ਵਾਸਤੇ?
ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸੋ ਸਾਰੇ ਐਂਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਮੈਂ ਕਮੈਂਟ ਨਹੀਂ ਕਰ ਸਕਦਾ।